ਐਸ ਡੀ ਐਮ ਫਗਵਾੜਾ ਜਸ਼ਨਜੀਤ ਸਿੰਘ ਵੱਲੋਂ 15 ਅੱਗਸਤ ਆਜ਼ਾਦੀ ਦੇ ਦਿਹਾੜੇ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਕਰਵਾਏ ਜਾ ਰਹੇ ਪ੍ਰੋਗਰਾਮ ਨੂੰ ਲੈ ਕੇ ਵੱਖ-ਵੱਖ ਵਿਭਾਗਾਂ ਦੇ ਕਰਮਚਾਰੀਆਂ ਨਾਲ ਇੱਕ ਅਹਿਮ ਮੀਟਿੰਗ ਆਪਣੇ ਦਫ਼ਤਰ ਵਿਖੇ ਕੀਤੀ ਗਈ। ਮੀਟਿੰਗ ਦੌਰਾਨ ਜਿੱਥੇ ਸਮਾਗਮ ਨੂੰ ਲੈ ਕੇ ਚੱਲ ਰਹੀਆਂ ਤਿਆਰੀਆਂ ਦਾ ਜਾਇਜ਼ਾ ਲਿਆ ਗਿਆ, ਉੱਥੇ ਹੀ ਐਸ ਡੀ ਐਮ ਜਸ਼ਨਜੀਤ ਸਿੰਘ ਨੇ ਸਮੂਹ ਫਗਵਾੜਾ ਵਾਸੀਆਂ ਨੂੰ ਇਸ ਸਮਾਗਮ 'ਚ ਪਹੁੰਚਣ ਦੀ ਅਪੀਲ ਕੀਤੀ।
15th ਅੱਗਸਤ ਦੀ ਮੀਟਿੰਗ ਕੀਤੀ ਹੈ ਤਿਆਰੀਆਂ ਨੂੰ ਲੈ ਕੇ। ਸਾਰੇ ਵਿੱਚ ਡਿਪਾਰਟਮੈਂਟ ਸਾਰੀ ਜ਼ਿੰਮੇਵਾਰੀਆਂ ਸੌਂਪੀਆਂ ਹੈ ਤੇ ਹਮੇਸ਼ਾ ਦੀ ਤਰ੍ਹਾਂ ਬੜੇ ਉਤਸ਼ਾਹ ਹੈ ਡਿਪਾਰਟਮੈਂਟ ਵਿੱਚ ਤੇ ਹੋਪਫੁਲੀ ਵਧੀਆ ਫੰਕਸ਼ਨ ਹੋਏਗਾ। ਬੱਚਿਆਂ ਨੇ ਵੀ ਬੜੀ ਅੱਛੀ ਤਿਆਰੀ ਕੀਤੀ ਹੈ। 8, 9, 12 ਅਤੇ 13 ਤਰੀਕ ਨੂੰ ਰਿਹਰਸਲਾਂ ਹੋਣਗੀਆਂ ਤੇ 15 ਨੂੰ ਮੇਨ ਫੰਕਸ਼ਨ ਹੋਏਗਾ। ਇਸ ਤੋਂ ਇਲਾਵਾ ਡਾਇਰੀਆ ਨੂੰ ਲੈ ਕੇ ਸੰਬੰਧਿਤ ਡਿਪਾਰਟਮੈਂਟਸ ਨਾਲ, ਵਾਟਰ ਸਪਲਾਈ, ਐਸਐਮਓ ਸਾਹਿਬਾਨ ਅਤੇ ਬੀਡੀਓ ਸਾਹਿਬ ਨਾਲ ਮੀਟਿੰਗ ਕੀਤੀ ਗਈ। ਫਗਵਾੜਾ ਹਾਲ ਦੀ ਘੜੀ ਬਹੁਤ ਸੇਫ ਹੈ, ਕੋਈ ਕੇਸ ਨਹੀਂ ਹੈ ਇੱਥੇ ਆਊਟਬ੍ਰੇਕ the, but ਸਾਫ ਸਫਾਈ, ਪੀਣ ਦੇ ਪਾਣੀ ਦਾ ਪੂਰਾ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ ਤੇ ਇਹਨੂੰ ਰੈਗੂਲਰਲੀ ਮੋਨੀਟਰ ਕੀਤਾ ਜਾ ਰਿਹਾ ਹੈ ਡਾਕਟਰ ਸਾਹਿਬਾਨ ਵੱਲੋਂ।